ਅੱਜ ਆਪਣੇ ਕੋਲੇ ਚੁੰਨੀਆਂ ਦੇ ਵੀ ਬਹੁਤ ਸੋਹਣੇ ਸੋਹਣੇ ਕਾਟਨ ਦੇ ਦੁਪੱਟਿਆਂ ਦੇ ਡਿਜ਼ਾਈਨ ਆਏ ਹੈ ਤੇ ਇੱਕ ਆਪਣੇ ਕੋਲ ਆਈ ਹੈ ਜਵੈਲਰੀ ਬਹੁਤ ਸੋਹਣੀ। ਜਵੈਲਰੀ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ। ਜੋ ਸਮਾਨ ਆਪਣੇ ਕੋਲੇ ਨਵਾਂ ਆਊਗਾ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਕਰਾਂਗੇ। ਜਵੈਲਰੀ ਦੇ ਵਿੱਚ ਆਪਣੇ ਕੋਲੇ ਆਏ ਹੈਗੇ ਬਹੁਤ ਸੋਹਣੇ ਕੜੇ ਤੇ ਆਪਾਂ ਤੁਹਾਨੂੰ ਉਹ ਦਿਖਾਉਣੇ ਆ ਪਹਿਲਾਂ। ਤੇ ਏੜੀ ਵਾਲੇ ਟੌਪਸ ਵੀ ਬਹੁਤ ਸੋਹਣੇ ਆਏ ਹੈਗੇ। ਇਹ ਆ ਗਈਆਂ ਏੜੀ ਵਾਲੀਆਂ ਚੂੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਤੇ ਇਹ ਚੂੜੀਆਂ ਤੁਸੀਂ ਵਿਆਹ ਸ਼ਾਦੀ ਦੇ ਵਿੱਚ ਕਿਵੇਂ ਮਰਜ਼ੀ ਪਾ ਸਕਦੇ ਹੋਗੇ, ਇਹ ਖਰਾਬ ਨਹੀਂ ਹੁੰਦੀਆਂ ਗੀਆਂ। ਤੇ ਕਈ ਭੈਣਾਂ ਵੀ ਬਾਹਲੀਆਂ ਚੂੜੀਆਂ ਪਾਉਣੀਆਂ ਪਸੰਦ ਨਹੀਂ ਕਰਦੀਆਂ, ਉਹ ਇੱਕ ਇੱਕ ਚੂੜੀ ਹੀ ਹੱਥ ਦੇ ਵਿੱਚ ਪਾਉਣੀ ਪਸੰਦ ਕਰਦੀਆਂ। ਇਸ ਤਰ੍ਹਾਂ ਡਿਜ਼ਾਈਨ ਬਹੁਤ ਸੋਹਣਾ ਇਹ ਇਹ ਤੁਸੀਂ ਲੈ ਸਕਦੇ ਹੋ ਸਾਡੇ ਤੋਂ। ਇਹਦੇ ਵਿੱਚ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਤੇ ਇੱਕ ਆ ਗਏ ਆਪਣੇ ਕੋਲੇ ਇਹ ਵਾਲੇ, ਜਿਵੇਂ ਆਪਾਂ ਚਾਂਦੀ ਦੀ ਚੂੜੀ ਪਾਉਣੇ ਹੈਗੇ। ਇਸ ਦੇ ਵਿੱਚ ਵੀ ਆਪਣੇ ਕੋਲੇ ਬਹੁਤ ਡਿਜ਼ਾਈਨ ਹੈ। ਇੱਕ ਤਾਂ ਇਹ ਡਿਜ਼ਾਈਨ ਆ ਗਿਆ, ਜਿਵੇਂ ਚਾਂਦੀ ਦੀਆਂ ਚੂੜੀਆਂ ਹੁੰਦੀਆਂ। ਇਹ ਡਿਜ਼ਾਈਨ ਹੈ। ਇਸ ਦੇ ਵਿੱਚ ਵੀ ਤੁਹਾਨੂੰ ਚੱਕ ਚੱਕ ਸੋਹਣੇ ਆ ਗਏ ਡਿਜ਼ਾਈਨ। ਇਸ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਹੈ।
ਇਸ ਦੇ ਵਿੱਚ ਆਪਣੇ ਕੋਲੇ ਸਾਰੇ ਨੰਬਰ ਮਿਲ ਜਾਣਗੇ।